ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਣੇ ਪਿੰਡ ਦੀ ਕੋਈ ਹੈ ਜੀ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਿਆਂਗੇ ਰੈਡੀ ਦੁੱਧ ਵਾਲੀ, ਕਿੰਨਾ ਕੁ ਦੁੱਧ ਆ ਉਹ ਵੀ ਪੁੱਛਾਂਗੇ। ਘਰ ਦੀ ਲੋਕਲ ਵੀਡੀਓ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਹਾਂਜੀ ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
ਆਪਣਾ ਅਠਾਨਵੇਂ ਸੱਤ ਸੌ ਪੱਚੀ ਜੀ ਤਿਹੱਤਰ ਪੰਜ ਸੌ ਛੇ ਜੀ।
ਹੂੰ ਤਿਹੱਤਰ ਪੰਜ ਸੌ ਛੇ। ਪਿੰਡ ਆਪਣਾ ਜੀ?
ਪਿੰਡ ਦੁੱਲੇਵਾਲਾ ਜੀ, ਜ਼ਿਲ੍ਹਾ ਬਠਿੰਡਾ ਪੈ ਗਿਆ ਜੀ, ਤਹਿਸੀਲ ਰਾਮਪੁਰਾ ਫੂਲ।
ਪਿੰਡ ਦੁੱਲੇਵਾਲਾ, ਜ਼ਿਲ੍ਹਾ ਆਪਾਂ ਨੂੰ? ਤਹਿਸੀਲ? ਨੇੜੇ ਆਪਣੇ ਕਿਹੜੇ ਪਿੰਡ ਆ ਗਏ?
ਨੇੜੇ ਮਤਲਬ ਭਾਈ ਰੂਪਾ ਪੈ ਗਿਆ, ਸਲਾਦਪੁਰਾ ਪੈ ਗਿਆ, ਬੁਰਜ ਰਾਜ ਰੜਕਾ ਰਹਿ ਗਿਆ।
ਬਾਕੀ ਦੀ ਗੱਲ, ਆਪਣਾ ਪਿੰਡ ਹੈਗਾ ਬਠਿੰਡੇ ਜ਼ਿਲ੍ਹੇ ਦਾ ਲਾਸਟ ਤੇ, ਤੇ ਇੱਧਰ ਬਰਨਾਲੇ ਜ਼ਿਲ੍ਹੇ ਦਾ ਜੰਗੀਆਣਾ ਪਹਿਲਾ ਪਿੰਡ, ਪਹਿਲਾ ਪਿੰਡ ਹਨਾ।
ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਗਿਆ ਆਪਣਾ, ਜੰਗੀਆਣਾ ਪਿੰਡ ਆ ਗਿਆ ਲਾਸਟ ਤੇ। ਹਾਂ, ਪਹਿਲਾ ਪਿੰਡ। ਹਾਂ,
ਤੇ ਇੱਕ ਝੋਟੀ ਆਪਣੇ ਕੋਲੇ ਬਕਾਊ ਆ ਜਿਹੜੀ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਏ ਬਾਈ, ਘਰ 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 ਦੀ ਝੋਟੀ ਆਪਣੀ।
ਦੂਜੇ ਸੂਏ ਤੇ। ਪਹਿਲੀ ਘਰ ਦੀ ਝੋਟੀ ਹਨਾ, ਉਹ ਤਾਂ ਮੈਨੂੰ ਵੀ ਪਤਾ ਕਨਫਰਮ ਆ ਗੱਲ।
ਹਾਂ ਹਾਂ,
ਤੇ ਪਹਿਲੇ ਸੂਏ ਫਿਰ ਕਿੰਨਾ ਕੁ ਦੁੱਧ ਇਹਨੇ ਦੇਤਾ?
ਇਹਨੇ ਬਾਰਾਂ ਸਾਢੇ ਬਾਰਾਂ ਲੀਟਰ ਦੁੱਧ ਦਿੱਤਾ ਬਾਈ, ਵਧੀਆ ਖੁੱਲਾ।
ਤੇ ਬੱਚਾ ਇਹਦਾ ਨਾਲ ਹੀ ਖੜਾ ਹਨਾ ਪਾਰ ਵਾਲਾ,
ਬੱਚਾ ਹਾਂ ਨਾਲ ਹੀ ਆ, ਪਹਿਲਾਂ ਵਾਲਾ ਬੱਚਾ ਨਾਲ ਆ, ਵਧੀਆ ਪਿਓਰ।
ਵਧੀਆ ਸਰਕਾਰੀ ਸੀਮਨ ਭਰਾਇਆ ਵਾ ਸੀਗਾ, ਤੇ ਪੁਸ਼ਟੀ ਕੋਈ ਨਹੀਂ ਆਪਾਂ ਕਰਦੇ।
ਹਾਂ
ਬਾਈ ਕਹਿੰਦਾ ਵੀ ਕਿਹੜਾ ਊਂ ਚੰਗੇ ਹੀ ਭਰਾਇਆ।
ਹਾਂ ਹਾਂ,
ਤੇ ਫਿਰ ਝੋਟੀ ਵੀ ਫਿਰ ਟੌਪ ਹੀ ਆ ਗਈ ਹਨਾ।
ਪੂਰਾ ਸਿਰਾ ਹੀ ਆ ਬਾਈ ਜੀ।
ਤੇ ਕਿੰਨਾ ਬਾਈ ਦੁੱਧ ਰੈਡੀ ਹੈ ਥੱਲੇ ਜਮਾ ਮੈਂ ਨਾਲ?
ਹੁਣ ਆਰਾਮ ਨਾਲ ਪੰਦਰਾਂ ਲੀਟਰ, ਸਵਾ ਪੰਦਰਾਂ, ਪੰਦਰਾਂ ਹੀ ਕਹਿੰਦੇ ਆਪਾਂ ਬਸ, ਪੰਦਰਾਂ ਤੋਂ ਉੱਪਰ ਹੀ ਉੱਪਰ ਹੀ ਆ, ਪਲੱਸ ਹੀ ਆ ਪੰਦਰਾਂ।
ਬਾਕੀ ਤੇ ਮਿਣ ਕੇ ਲੈ ਜੇ ਕੋਈ ਵੀ ਹਨਾ।
ਜਮਾ ਮਿਣ ਕੇ ਲੈ ਜੇ, ਕੋਈ ਚੱਕਰ ਨਹੀਂ।
ਓਕੇ, ਮਿਣ ਕੇ ਲੈ ਜੇ ਜਿਹੜਾ ਮਰਜ਼ੀ ਭੈਣ ਭਰਾ ਹੋਵੇ ਮਿਣ ਕੇ ਲੈ।
ਹਾਂ ਹਾਂ, ਹਫ਼ਤਾ ਹੋ ਗਿਆ ਸੂਈ ਨੂੰ ਇਹਨੂੰ।
ਤੇ ਓਕੇ, ਤੇ ਕੱਟੀ ਫਿਰ ਕਿਹੜੇ ਸੀਮਨ ਦੀ ਆ ਗਈ ਮਗਰ?
ਕੱਟੀ ਬਾਈ ਮੈਂ ਇੱਥੋਂ ਹੀ ਮੁੰਡਾ ਪ੍ਰਾਈਵੇਟ ਆਪਣੇ ਉਹਨੂੰ ਕਹੀ ਵਧੀਆ ਕਹਿ ਕੇ ਵਧੀਆ ਸੀਮਨ ਦੀ ਭਰਾਇਆ ਵਾ ਟੀਕਾ ਪੂਰਾ ਪੂਰਾ ਵਧੀਆ।
ਚੰਗੇ ਪੈਸੇ ਦੇ ਕੇ ਭਰਾ।
ਹਾਂ, ਦੋ ਹਜ਼ਾਰ ਰੁਪਏ ਦੇ ਕੇ ਟੀਕਾ ਭਰਾਇਆ ਮੈਂ।
ਖੋਲੋ ਜੀ ਮਾੜਾ ਤੋਰਾ ਕਰਾ ਕੇ ਚੈੱਕ। ਚੰਗੀ ਝੋਟੀ ਦੁੱਧ ਰੈਡੀ ਵਾਲੀ ਹੈ, ਕੋਈ ਦੇ ਦੂਗੀ ਨਹੀਂ, ਹਾਜ਼ਰ ਦੁੱਧ ਆ। ਤੇ ਨਾਲ ਕੱਟਾ ਹੀ ਬਕਾਊ ਆ, ਬਾਈ ਨੇ ਤਾਂ ਪਸ਼ੂ ਵੇਚਣੇ ਆ। ਕੱਟਾ ਹੀ ਵੀਰੇ ਬਕਾਊ ਆ ਨਾ ਇਹਦਾ।
ਹਾਂ, ਕੱਟਾ ਵੀ ਪਕਾਊ, ਇਸੇ ਦੇ ਕੱਟਾ ਨਾਲ ਹੀ ਦੇ ਦਿਆਂਗੇ, ਉਹ ਆਪਾਂ ਘਰੇ ਸਾਂਭਣ ਵਾਲੇ ਨੂੰ ਦੇਣਾਗੇ ਯਾਨੀ ਕਿ।
ਇਧਰ ਨੂੰ ਓਕੇ ਜੀ, ਮਾੜੀ ਜੀ ਇਧਰੋਂ ਨਾ ਇਧਰ ਨੂੰ ਲੈ ਕੇ ਚੱਲੋ ਹੋਰ ਇੱਕ ਵਾਰੀ। ਆਹ ਦੇਖੋ, ਚੰਗੇ ਸਾਈਜ਼ ਦੀ ਤੇ ਚੰਗੀ ਵੀ ਬਾਈ ਦੀ ਝੋਟੀ ਸਾਂਭੀ ਵੀ ਆ। ਮੋੜ ਲਿਓ ਜੀ।
ਬਸ।
ਪੰਦਰਾਂ ਕਿਲੋ ਦੁੱਧ ਰੈਡੀ ਵਾਲਾ ਹੈਗਾ ਜਮਾ। ਆਹ ਦੇਖੋ ਜੀ, ਕਿਉਂਕਿ ਸੌ ਮਜਬੂਰੀਆਂ ਹੁੰਦੀਆਂ ਘਰ ਦੀਆਂ, ਵੇਚਣਾ ਹੀ ਤਾਂ ਹੈ ਨਹੀਂ ਜਾਣਾ ਬਾਈ।
ਨਾ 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 ਬਈ, ਆਪਾਂ ਮਜਬੂਰੀ ਨਹੀਂ ਕੋਈ, ਆਪਾਂ ਜਾਣਾ ਬਾਹਰ ਜਾ ਭੇਜਣਾ ਮੁੰਡੇ ਨੂੰ ਘਰੇ, ਫਿਰ ਸਾਂਭਣ ਵਾਲਾ ਹੈ ਨਹੀਂ ਕੋਈ ਹੋਰ।
ਓਕੇ ਜੀ, ਸਾਂਭਣ ਵਾਲਾ। ਓਕੇ ਜੀ, ਥਣ ਬਹੁਤ ਵਧੀਆ ਲੱਗਿਆ ਹੈਗਾ। ਧਾਰਾ ਧੁਰਾ ਤੁਹਾਨੂੰ ਕਰਾ ਦੇਣੇ ਚੈੱਕ। ਆਹ ਦੇਖੋ ਵੀਰੋ, ਬੱਚਾ ਬੰਨਤਾ ਹੈਗਾ, ਝੋਟੀ ਆ ਗਈ ਹੈ, ਠੀਕ ਹੈ ਜੀ। ਤੇ ਥਣ ਨਾ ਕੇਲੇ ਵਰਗੇ ਕੱਢਿਆ ਜਮਾ, ਚਾਰੇ ਥਣ ਨਿਖੜੇ ਪੂਰੇ ਗੈਪ ਤੇ ਪਏ ਹੈਗੇ। ਚਵਾਈ ਚਬੂਈ ਚ ਤਾਂ ਭੋਰਾ ਵੀ ਫਾਲਟ ਨਹੀਂ, ਗਾਰੰਟੀ ਵਾਲੀ ਚੀਜ਼ ਹੈ ਇਸ ਗੱਲੋਂ ਤਾਂ। ਧਾਰਾ ਤੁਹਾਨੂੰ ਦੋ ਦੋ ਦਿਖਾ ਦਿਆਂਗੇ। ਇੱਧਰ ਨੂੰ ਹੋ ਜਾਓ ਗੇਟ ਕੰਨੀ ਨੂੰ ਮਾੜਾ ਜੀ। ਆਹ ਦੇਖ ਲਓ ਜੀ,
ਮਾਰਦੇ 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 ਧਾਰਾਂ।
ਵਾਹ ਜੀ। ਆਇਂ ਬਾਈ, ਹੁਣ ਪਸਮਾ ਜਾ ਕੇ ਖੋਲੀ ਇਹਨੂੰ ਮਾੜਾ ਜਿਹਾ। ਉੱਠ ਖੜੋ ਜੀ। ਕੱਟੀ ਬਹੁਤ ਪਿਆਰੀ ਦਿੱਤੀ ਆ ਮਗਰ, ਤੇ ਦੁੱਧ ਵੀ ਕੱਟੀ ਨੂੰ ਫਿਰ ਪੰਜ ਸੱਤ ਦਿਨਾਂ ਹੀ ਪੂਰਾ ਹੀ ਛੱਡਿਆ ਹੈ।
ਪੂਰਾ ਜੀ ਪੂਰਾ।
ਓਕੇ ਜੀ, ਦੁੱਧ ਪੂਰਾ ਛੱਡਿਆ ਕਿਉਂਕਿ ਕੱਟੀ ਚੰਗੀ ਆ ਤੇ ਲੇਵਾ ਲੂਵਾ ਚ ਬਹਿਣਾ ਵਰਗਾ ਹਨਾ।
ਫੁੱਲ ਦੁੱਧ ਛੱਡਿਆ ਹੈਗਾ, ਚੋਣ ਚੋਣ ਦਾ ਲਾਲਚ ਆਪਾਂ ਕਰਿਆ ਹੀ ਨਹੀਂਗਾ। ਹਾਂ, ਪੂਰਾ ਵਧੀਆ ਜਮਾ ਕਿਸੇ।
ਧਾਰਾਂ ਧੂਰਾਂ ਇੱਕ ਨੰਬਰ, ਚਾਰ ਚਪੇਰੇ ਦੀ ਆਪਾਂ ਇਹਨੂੰ ਚੰਗੀ ਕਹਿ ਸਕਦੇ ਹਾਂ।
ਹਾਂ,
ਆਹ ਦੇਖੋ ਜੀ, ਥਣ ਲੇਵਾ ਦੇਖੋ ਕਿੱਡਾ ਚੰਗਾ। ਮੋੜ ਲਿਓ ਬਸ, ਮੋੜ ਲਿਓ।
ਦਸ ਮੋੜ ਲਈ।
ਬਾਕੀ ਥਾਂ ਥੋੜਾ ਜਿਹਾ ਭੀੜਾ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਤੇ ਲੇਵੇ ਲੂਵੇ ਦੀ ਕੋਈ ਕਮੀ ਨਹੀਂ ਝੋਟੀ ਦੇ ਵਿੱਚ।
ਉਹ ਆ ਜਾ ਆ ਜਾ।
ਤੇ ਡਿਮਾਂਡ ਫਿਰ ਕੀ ਆ ਗਈ ਬਾਈ?
ਸੀਰ ਡਿਮਾਂਡ ਫੋਨ ਤੇ ਦੱਸਾਂਗੇ।
ਜਾਇਜ਼ ਹੀ ਹੋਊ ਜਮਾ।
ਜਾਇਜ਼ ਹੀ ਹੋਊ ਬਿਲਕੁਲ।
ਓਕੇ, ਤੇ
ਹਾਂ, ਭਾਰ ਪਿੱਛੇ ਦੀ ਫੁੱਲ ਗਰੰਟੀ ਹੈ, ਕੋਈ ਨਵੇਂ ਪੈਸੇ ਦੀ ਨੁ- ਨੁਕਸ ਨਹੀਂ ਹੈਗਾ ਬਿਲਕੁਲ ਹੀ ਨਹੀਂ।
ਕੋਈ ਮਾਈਨਸ ਤਾਂ ਹੈ ਹੀ ਨਹੀਂ ਹਨਾ।
ਸਾਰੀ ਗ- ਜੇਰ ਜੂਰ ਪੂਰੀ ਵਧੀਆ ਸਾਫ਼ ਹੋਈ ਵੀ ਹੈ, ਜਮਾ ਪੂਰੀ ਵਧੀਆ।
ਓਕੇ ਜੀ। ਤੇ ਬਾਈ ਹੁਣ ਫਿਰ ਡਿਮਾਂਡ ਇਹਦੀ ਹੋਊਗੀ ਤਾਂ ਜਾਇਜ਼ ਜਮਾ।
ਗਰੰਟੀ ਹੋ ਫੁੱਲ। ਹਾਂ, ਜਾਇਜ਼ ਹੋ ਵੀਰੇ।
ਨੰਬਰ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਪੱਚੀ ਬਾਈ ਜੀ, ਤਿਹੱਤਰ ਪੰਜ ਸੌ ਛੇ ਜੀ।
ਤਿਹੱਤਰ ਪੰਜ ਸੌ ਛੇ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਪਿੰਡ ਦੁੱਲੇਵਾਲਾ ਜੀ।
ਧੰਨਵਾਦ ਜੀ।
ਓਕੇ।